ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਅਸੀਂ ਚਾਲੇ ਪਾਤੇ ਘਰ ਨੂੰ ਜੀ। ਅੱਜ ਹੈ ਜੀ ਸੂਸਾ ਦਾ ਮੇਲਾ, ਅਸੀਂ ਜਾ ਰਹੇ ਹਾਂ ਮੇਲਾ ਦੇਖਣ। ਤੇ ਆਓ ਤੁਸੀਂ ਵੀ ਸਾਡੇ ਨਾਲ ਚੱਲੋ ਮੇਲਾ ਦੇਖਣ। ਪ੍ਰਸ਼ਾਦ ਲੈ ਲਿਆ ਆ ਤੇ ਜਾਂਦੇ ਆ ਸੂਸਾ ਨੂੰ ਜੀ। ਮੈਂ ਤੁਹਾਡੀ ਪ੍ਰੀਤ, ਉਹ ਮੈਂ ਰਹਿੰਦੀ ਆ ਪੰਜਾਬ 'ਚ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਮੈਨੂੰ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ, ਫਿਟ ਐਂਡ ਫਾਈਨ ਹੋਵੋਗੇ। ਤਾਂ ਚਲੋ ਜੀ, ਚੱਲਦੇ ਅੱਗੇ, ਫਿਰ ਤੁਹਾਡੇ ਨਾਲ ਗੱਲਾਂ ਕਰਾਂਗੇ ਅੱਗੇ ਜਾ ਕੇ ਜੀ। ਹਾਂਜੀ, ਲੋ ਜੀ, ਅਸੀਂ ਪਹੁੰਚ ਚੁੱਕੇ ਆ ਮੇਲੇ 'ਚ। ਮੀਨਸ ਮੇਲਾ ਲੱਗਿਆ ਸੂਸਾ ਪਿੰਡ 'ਚ ਤੇ ਬਹੁਤ ਵੱਡਾ ਮੇਲਾ ਆ। ਮਹਾਰਾਜ ਜੀ ਤਪ ਸਥਾਨ ਇਹ ਬਾਬਾ ਜਵਾਹਰ ਦਾਸ ਜੀ। ਤੇ ਮੈਂ ਕਿਹਾ ਚਲੋ, <coughs> ਸੌਰੀ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਰਸ਼ ਕਾਫੀ ਸੀ, ਕਰਾਊਡ। ਤੇ ਦੇਖੋ ਜੀ, ਪਹਿਲਾਂ ਅਸੀਂ ਗੱਡੀ ਅੱਗੇ ਲੈ ਕੇ, ਅਸੀਂ ਕਿਹਾ ਚੱਲ ਮੂਹਰੇ ਲਾ ਦਿੰਦੇ ਨਾ, ਤੁਰਨਾ ਨਹੀਂ ਪਊਗਾ, ਕਿਉਂਕਿ ਕਾਫੀ ਤੁਰਨਾ ਪੈ ਰਿਹਾ ਸੀਗਾ। ਫਿਰ ਅਸੀਂ ਕਿਹਾ ਨਹੀਂ, ਚਲੋ ਪਿੱਛੇ ਲਾਉਂਦੇ ਹਾਂ। ਫਿਰ ਅਸੀਂ ਗੱਡੀ ਪਿੱਛੇ ਲਾ ਕੇ ਅਸੀਂ ਹੁਣ ਤੁਰ ਰਹੇ ਹਾਂ, ਵੋਕ ਕਰਦੇ ਹਾਂ। ਲਓ ਜੀ, ਮੈਂ ਤੁਹਾਡੀ ਆਪਣੀ ਪ੍ਰੀਤ। ਹੋਰ ਸੁਣਾਓ, ਕੀ ਹਾਲ ਚਾਲ ਤੁਹਾਡਾ? ਮੈਨੂੰ ਉਮੀਦ ਤੁਸੀਂ ਠੀਕ ਠਾਕ, ਫਿਟ ਐਂਡ ਫਾਈਨ ਹੋਵੋਗੇ ਜੀ। ਚਲੋ ਮੇਰੇ ਨਾਲ ਮੇਲੇ ਨੂੰ ਚੱਲੀਏ, ਬਾਕੀ ਸਾਰੇ ਕੰਮ ਛੱਡ ਦੇ, ਚੱਲ ਹੁਣ ਮੇਲੇ ਨੂੰ ਚੱਲੀਏ। ਸਹੀ ਗੱਲ ਹੈ, ਪਰ ਕੰਮ ਜਿਹੜੇ ਨਾ ਇਹ ਨਹੀਂ ਛੱਡੇ ਜਾ ਸਕਦੇ। ਮੇਲਾ ਵੀ ਦੇਖਣਾ ਆ, ਕੰਮ ਵੀ ਕਰਨੇ ਆ, ਸਾਰਾ ਕੁਝ ਨਾਲ ਚੱਲਦਾ। ਲੰਗਰ ਲੱਗਿਆ ਹੋਇਆ ਸੀ, ਜੇ ਤੁਸੀਂ ਖਾਣਾ ਖਾਓ, ਨਹੀਂ ਖਾਣਾ ਤਾਂ ਵੀ ਤੁਹਾਡੀ ਮਰਜ਼ੀ ਹੈ, ਕੋਈ ਜ਼ਬਰਦਸਤੀ ਨਹੀਂ। ਇੱਥੇ ਆਪਾਂ ਬਾਹਰ ਆਪਣੀ ਜੁੱਤੀਆਂ ਲਾਤੀਆਂ ਸੀਗੀਆਂ। ਅਸੀਂ ਕਿਹਾ ਚਲੋ ਇੱਥੇ ਲਾ ਦਿੰਦੇ ਹਨਾ, ਜੇ ਜਾਣੀਆਂ ਹੋਣਗੀਆਂ ਚੱਲ ਜਾਣਗੀਆਂ, ਨਹੀਂ ਤਾਂ ਬਚਣੀਆਂ ਹੋਣਗੀਆਂ ਤਾਂ ਬਚ ਜਾਣਗੀਆਂ। ਕੋਈ ਗੱਲ ਨਹੀਂ, ਕੋਈ ਫਿਕਰ ਨਹੀਂ। ਮਹਾਰਾਜ ਜੀ ਦਰਬਾਰ 'ਚ ਆਏ ਆ। ਤੇ ਦੇਖੋ ਜੀ, ਰਸ਼ ਸੀਗਾ ਕਾਫੀ ਵੀ ਕਹਿ ਸਕਦੇ, ਨਹੀਂ ਵੀ ਕਹਿ ਸਕਦੇ। ਹਲੇ ਦੇਖੋ ਸੰਗਤ ਇੰਨੀ ਕੁ ਥੱਲੇ ਬੈਠੀ, ਯਾਨੀ ਕਿ ਜਦੋਂ ਸੰਗਤ ਇੱਧਰ ਉੱਧਰ ਹੋਵੇ ਨਾ, ਪਤਾ ਲੱਗਦਾ ਨਹੀਂ ਕਿ ਰਸ਼ ਕਿੰਨਾ ਹੈ। ਵੈਸੇ ਠੀਕ ਆ, ਗੱਡੀਆਂ ਬਹੁਤ ਪਿੱਛੇ, ਬਹੁਤ ਤੁਰਨਾ ਪਿਆ। ਚਲੋ ਠੀਕ ਹੈ, ਕੋਈ ਨਹੀਂ, ਤੁਰ ਕੇ ਆ ਗਏ ਆ। ਤੇ ਤੁਸੀਂ ਵੀ ਕਰੋ ਦਰਸ਼ਨ। ਸਾਲ ਮਗਰੋਂ ਇਹ ਦਿਨ ਵਾਰ ਆਂਦਾ ਆ, ਲੋਕ ਮੱਥਾ ਟੇਕਦੇ ਆ ਹਨਾ। ਮੀਨਸ ਆਪਣੀ ਸਭ ਨੇ ਫਸਲਬਾੜੀ ਜਿੱਦਾਂ ਸਾਂਭ ਦਿੱਤੀ ਹੈ ਤੇ ਕਹਿੰਦੇ ਚਲੋ ਹੁਣ ਮੇਲੇ ਨੂੰ ਚੱਲਦੇ। ਲੋ ਜੀ, ਦਰਸ਼ਨ ਕਰੋ ਬਾਬਾ ਜਵਾਹਰ ਦਾਸ ਜੀ ਦੇ। ਇਹ ਉਹਨਾਂ ਦੇ ਤਪ ਸਥਾਨ ਹੈ, ਇੱਥੇ ਉਹਨਾਂ ਦੀ ਜਗ੍ਹਾ ਬਣੀ ਹੋਈ ਹੈ, ਮੀਨਸ ਉਹਨਾਂ ਦੀ ਮੂਰਤੀ ਸੁਸ਼ੋਭਿਤ ਹੈ। ਤੇ ਮੱਥਾ ਟੇਕਿਆ। ਲੋ ਜੀ, ਨਿਸ਼ਾਨ ਸਾਹਿਬ ਤੇ ਆ ਗਏ। ਆਪਾਂ ਨਿਸ਼ਾਨ ਸਾਹਿਬ ਤੇ ਮੱਥਾ ਟੇਕਾਂਗੇ। ਮੀਨਸ ਤੁਸੀਂ ਵੀ ਸੁਣਿਆ ਹੋਣਾ, ਮੈਂ ਵੀ ਸੁਣਿਆ ਸੀਗਾ ਕਿ ਜੇ ਨਾ ਬੰਦੇ ਦੀ ਹਾਈਟ ਘੱਟ ਹੋਵੇ ਤੇ ਨਿਸ਼ਾਨ ਸਾਹਿਬ ਦੇ ਆਸੇ-ਪਾਸੇ ਘੁੰਮੇ ਹਨਾ, ਤੇ ਉਹਦੀ ਹਾਈਟ ਵੱਧ ਜਾਂਦੀ ਹੈ। ਅਸੀਂ ਆਪਣੇ ਨਿਆਣਿਆਂ ਨੂੰ ਇੱਦਾਂ ਸਮਝਾਉਂਦੇ ਸੀਗੇ ਤੇ ਸਾਨੂੰ ਵੀ ਇੱਦਾਂ ਹੀ ਕਿਹਾ ਜਾਂਦਾ ਸੀ ਵੀ ਕਿ ਇੱਥੇ ਤੁਸੀਂ ਘੁੰਮਿਆ ਕਰੋ ਹਨਾ, ਚੱਕਰ ਕੱਢੋ ਤੇ ਤੁਹਾਡੀ ਹਾਈਟ ਵੱਧ ਜਾਏਗੀ, ਮਹਾਰਾਜ ਜੀ ਦਾ ਆਸ਼ੀਰਵਾਦ ਲਓ। ਤੇ ਉੱਪਰ ਸੀ ਮਹਾਰਾਜ ਜੀ ਦਾ ਪ੍ਰਕਾਸ਼। ਤੇ ਆਓ ਉੱਪਰ ਵੀ ਚੱਲਦੇ ਹਾਂ ਆਪਾਂ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤੇ ਮੱਥਾ ਟੇਕਦੇ ਹਾਂ। ਸੋਹਣਾ ਬਹੁਤ ਸੀ, ਬਹੁਤ ਸਜਾਇਆ ਹੋਇਆ ਸੀ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਬੀਬੀਆਂ ਜ਼ਿਆਦਾ ਆ ਤੇ ਸਾਡੇ ਭਰਾ ਜਿਹੜੇ ਉਹ ਘੱਟ ਨੇ। ਫਿਰ ਕਹਿੰਦੇ ਬੀਬੀਆਂ ਦੀ ਗਿਣਤੀ ਬਹੁਤ ਘੱਟ ਹੈ, ਪਰ ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਬੀਬੀਆਂ ਸਭ ਨਾਲੋਂ ਜ਼ਿਆਦਾ ਹੀ ਹੁੰਦੀਆਂ। ਲਓ ਜੀ, ਦਰਸ਼ਨ ਕਰੋ ਮਹਾਰਾਜ ਜੀ ਦੇ। ਤੁਹਾਡੇ ਤੇ ਮਹਾਰਾਜ ਜੀ ਕਿਰਪਾ ਬਣਾਈ ਰੱਖੇ, ਤੁਹਾਡੇ ਸਾਰੇ ਕਾਰਜ ਸਵਾਰੇ, ਤੁਹਾਡੇ ਅੰਗ ਸੰਗ ਸਹਾਈ ਦਾਤਾਰ ਜੀਓ।
ਹੈ ਨਾ। ਇੱਦਾਂ ਹੀ ਅਰਦਾਸ ਬੇਨਤੀ ਕਰਦੇ ਨਾ, ਬਸ ਅੰਗ ਸੰਗ ਰਹਿਣ ਮਹਾਰਾਜ ਜੀ, ਸਾਰਾ ਕੁਛ ਦੇਣ, ਕਿਰਪਾ ਕਰਨ। ਮੀਨਸ ਅਸੀਂ ਸਾਲ ਮਗਰੋਂ ਜਾਂਦੇ, ਚਲੋ ਮੱਥਾ ਟੇਕ ਲਈਦਾ, ਨਾਲੇ ਮੇਲੇ ਦਰਸ਼ਨ ਦੀਦਾਰੇ ਹੋ ਜਾਂਦੇ ਆ। ਲਓ ਜੀ, ਚੰਗੀ ਤਰ੍ਹਾਂ ਤੁਸੀਂ ਵੀ ਦਰਸ਼ਨ ਦੀਦਾਰੇ ਕਰੋ। ਆਹ ਦੇਖੋ ਜੀ, ਬਹੁਤ ਸੋਹਣਾ, ਬਹੁਤ ਹੀ ਮਨਮੋਹਕ, ਮੀਨਸ ਅੱਛਾ ਲੱਗਦਾ ਨਾ। ਤੁਸੀਂ ਜੇ ਸਾਲ ਮਗਰੋਂ ਕਿਤੇ ਜਾਂਦੇ ਹੋ, ਮੱਥਾ ਟੇਕਦੇ ਹੋ, ਤਾਂ ਵਧੀਆ ਚੀਜ਼ ਸੋਹਣੀ ਲੱਗਦੀ ਹੈ ਅਤੇ ਸਜਾਇਆ ਵੀ ਵਧੀਆ ਹੋਣਾ ਆ। ਆਹ ਥੋੜ੍ਹੀ ਮੇਰੀ ਵੀਡੀਓ ਅੱਗੇ ਪਿੱਛੇ ਹੋ ਗਈ ਹੋਣੀ ਹੈ, ਤੁਸੀਂ ਮਾਈਂਡ ਨਾ ਕਰਿਓ, ਹੋ ਜਾਂਦੀ ਹੈ। ਅਤੇ ਲੋ ਮੈਂ ਕਿਹਾ ਆਹ ਕਲਿੱਪ ਰਹਿ ਗਈ ਸੀ, ਮੈਂ ਕਿਹਾ ਐਡ ਕਰ ਦੇਵਾਂ। ਲੋ ਜੀ, ਅਸੀਂ ਮੱਥਾ ਟੇਕ ਲਿਆ, ਹੁਣ ਮੈਂ ਕਿਹਾ ਥੋੜ੍ਹਾ ਜਿਹਾ ਬਾਹਰ ਨਿਕਲਦੇ ਆ, ਦੇਖਦੇ ਹਾਂ ਜੀ ਮੇਲਾ ਕਿਵੇਂ ਦਾ ਲੱਗਿਆ ਹੈ, ਮੇਲੇ 'ਚ ਕੀ ਕੁਝ ਹੈ, ਕੀ ਕੁਝ ਨਹੀਂ ਹੈ, ਸਾਰਾ ਕੁਝ ਦੇਖਿਆ ਜਾਏਗਾ, ਤੁਹਾਨੂੰ ਵੀ ਦਿਖਾਵਾਂਗੇ। ਬਸ ਤੁਸੀਂ ਸਾਡੇ ਨਾਲ ਹੀ ਇੱਦਾਂ ਜੁੜੇ ਰਹਿਣਾ ਆ। ਆਹ ਦੇਖੋ ਲੱਕੜੀ ਦਾ ਸਮਾਨ, ਮੇਰਾ ਬੱਚਾ ਪੁੱਛਦਾ ਸੀ ਕੀ ਕੁਛ, ਮੈਂ ਕਿਹਾ ਪੰਘੂੜਾ, ਆਹ ਘੋਟਾ, ਡੰਡਾ, ਹੈ ਨਾ। ਨਿਆਣਿਆਂ ਨੂੰ ਪਤਾ ਨਹੀਂ ਹੁੰਦਾ, ਨਿਆਣਿਆਂ ਨੂੰ ਦੱਸਣਾ ਚਾਹੀਦਾ ਆ। ਹਰ ਇੱਕ ਚੀਜ਼ ਦੱਸੋ ਬੱਚਿਆਂ ਨੂੰ, ਉਹਨਾਂ ਨੂੰ ਦਿਖਾਓ ਕਿ ਕੀ ਕੁਝ ਹੈ, ਕੀ ਕੁਝ ਨਹੀਂ ਹੈਗਾ ਆ। ਫਿਰ ਅਸੀਂ ਇੱਧਰ ਪਾਸੇ ਆ ਗਏ, ਇੱਧਰ ਦੂਰ ਜਾ ਕੇ ਮਾਰਕੀਟ ਲੱਗੀ ਹੋਈ ਸੀ। ਮੈਂ ਕਿਹਾ ਚਲੋ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਕਿ ਇੱਥੇ ਕੀ ਕੁਝ ਹੈਗਾ ਹੈ ਅਤੇ ਕੀ ਕੁਝ ਨਹੀਂ ਹੈਗਾ ਆ। ਬਟ ਆਪਾਂ ਚਲੋ ਦੇਖ ਰਹੇ ਸੀਗੇ। ਅਤੇ ਇੱਥੇ ਲੰਗਰ ਤਕਰੀਬਨ ਸਾਰੇ ਲੱਗੇ ਹੋਏ ਆ, ਹੋਰ ਕੁਛ ਬਹੁਤਾ ਨਹੀਂ ਸੀਗਾ, ਬਸ ਲੰਗਰ ਹੀ ਜ਼ਿਆਦਾ ਸੀਗੇ। ਅਤੇ ਆ ਲਓ ਜੀ, ਅੰਦਰ ਵੜਦੇ ਆ ਹੁਣ ਮਾਰਕੀਟ ਵਿੱਚ। ਅਤੇ ਕਦੀ ਕਦੀ ਆਪਾਂ ਸ਼ੂਟ ਜਦੋਂ ਕਰਦੇ ਨਾ, ਥੋੜ੍ਹੀ ਟੈਕਨੀਕਲੀ ਪ੍ਰੋਬਲਮ ਆ ਜਾਂਦੀ ਹੈ। ਦੇਖੋ ਇੱਧਰ ਲੰਗਰ ਬਣਦਾ ਹੋਇਆ ਸੀਗਾ ਅਤੇ ਲੰਗਰ ਵੀ ਸੋਹਣਾ ਬਣਾ ਰਹੇ ਸੀ, ਜਲੇਬੀਆਂ ਵੀ, ਪਕੌੜੇ, ਸਾਰਾ ਕੁਛ। ਮੇਲੇ 'ਚ ਤਕਰੀਬਨ ਉਹੀ ਚੀਜ਼ ਸੀਗੀ, ਇੱਕ ਹੀ ਚੀਜ਼ ਬਾਰ-ਬਾਰ ਰਿਪੀਟ ਹੋ ਰਹੀ ਹੈ, ਕੋਈ ਖਾਸ ਨਹੀਂ ਸੀਗਾ। ਬਟ ਚਲੋ ਫਿਰ ਵੀ ਵਧੀਆ ਸੀਗਾ, ਕੋਈ ਇੱਦਾਂ ਦੀ ਗੱਲ ਨਹੀਂ ਸੀਗੀ। ਝੂਲੇ ਝੂਲੇ ਤੁਹਾਨੂੰ ਦੇਖ ਰਹੇ ਹੋਣੇ, ਝੂਲੇ ਵੀ ਕੁਛ ਖਾਸ ਨਹੀਂ ਸੀਗੇ, ਠੀਕ ਸੀਗੇ, ਯਾਨੀ ਕਿ ਆਹ ਘੁੰਮਣ ਵਾਲੇ ਤਾਂ ਦੋ ਤਿੰਨ ਲੱਗੇ ਹੀ ਹੋਏ ਸੀਗੇ, ਜਿਹੜੇ ਮੈਨੂੰ ਬਿਲਕੁਲ ਵੀ ਪਸੰਦ ਨਹੀਂ। ਮੈਂ ਨਹੀਂ ਕਦੀ ਇਹਨਾਂ 'ਚ ਬੈਠੀ, ਨਾ ਹੀ ਮੈਂ ਕਦੇ ਰਾਈਡ ਕੀਤੀ ਹੈ। ਅਤੇ ਲਓ ਜੀ, ਗਾਂਹ ਘੁੰਮਦੇ ਘੁੰਮਦੇ ਮੈਂ ਕਹਿੰਦੀ ਜੰਗਲ 'ਚ ਮੰਗਲ ਲੱਗੇ ਸੀ। ਖੇਤਾਂ ਨੂੰ ਖਾਲੀ ਕਰਤਾ ਕਿਸਾਨਾਂ ਨੇ। ਦੇਖੋ ਕਿਸਾਨ ਕਿੰਨੇ ਕਰਦੇ ਤੁਹਾਡੇ ਲਈ, ਹੈ ਨਾ। ਖੇਤ ਵਾਹ ਤੇ ਖਾਲੀ ਕਰਤਾ, ਫਸਲ ਬਾੜੀ ਵੱਢਤੀ ਕਿ ਚਲੋ ਮੇਲਾ ਆਉਣਾ, ਲੋਕਾਂ ਨੇ ਆਪਣੀਆਂ ਦੁਕਾਨਾਂ ਲਾਉਣੀਆਂ। ਆਪਾਂ ਦੀ ਫਿਰ ਇੱਧਰ ਦੀ ਵਿੱਚ ਪੋ ਕੇ ਉੱਧਰ ਹੋ ਗਏ। ਹੁਣ ਆਪਾਂ ਚਾਲੇ ਪਾ ਲਏ ਸੀ ਬਾਹਰ ਦੀ ਤਰਫ, ਕਿਉਂਕਿ ਰਸ਼ ਬੜਾ ਸੀਗਾ, ਲੋਕ ਬਾਹਰ ਨਿਕਲਦੇ ਸੀਗੇ। ਤਾਂ ਹੀ ਉਹਨੇ ਕਿਹਾ ਸੀ ਗੱਡੀ ਤੁਸੀਂ ਆਪਣੀ ਬਿਲਕੁਲ ਬਾਹਰ ਲਾ ਲਓ, ਤਾਂ ਕਿ ਤੁਹਾਨੂੰ ਲੰਘਣ ਵੇਲੇ ਕੋਈ ਦਿੱਕਤ ਜਾਂ ਪਰੇਸ਼ਾਨੀ ਨਾ ਹੋਵੇ। ਥੋੜ੍ਹਾ ਜਿਹਾ ਸਮਾਨ ਲਿਆ, ਥੋੜ੍ਹੀ ਜਿਹੀ ਸ਼ੋਪਿੰਗ ਕੀਤੀ ਹੈ, ਕੋਈ ਖਾਸ ਜ਼ਿਆਦਾ ਨਹੀਂ ਸੀ। ਮੈਂ ਕਹਿੰਦੀ ਉਹੀ ਸਮਾਨ ਸੀਗਾ, ਕੋਈ ਇੰਨਾ ਨਹੀਂ ਸੀਗਾ ਕਿ ਆਪਾਂ ਕਹੀਏ ਕਿ ਹਾਂ ਬਹੁਤ ਜ਼ਿਆਦਾ ਸੀਗਾ, ਬਟ ਚਲੋ ਠੀਕ ਸੀ। ਹਰ ਵੀ ਨੱਠਿਆ। ਇੱਥੇ ਮੈਂ ਸੀ, ਗਰੇਵਾਲ ਨੇ ਮੇਰੀ ਥੋੜ੍ਹੀ ਵੀਡੀਓ ਬਣਾ ਦਿੱਤੀ, ਥੋੜ੍ਹੇ ਆਪਾਂ ਦਾ ਮੀਨਸ ਇੰਜੋਏ ਫਨ ਮਜ਼ੇ ਕਰ ਰਹੇ ਸੀਗੇ, ਹੈ ਨਾ। ਫਿਰ ਅਸੀਂ ਕਿਹਾ ਚਲੋ ਹੁਣ ਆਪਾਂ ਚਾਲੇ ਪਾਉਂਦੇ ਹਾਂ ਜੀ ਘਰ ਨੂੰ। ਇੱਥੇ ਤੱਕ ਸਫ਼ਰ ਸੀ ਪ੍ਰੀਤ ਦਾ। ਫਿਰ ਮਿਲਦੇ ਹਾਂ, ਧੰਨਵਾਦ ਜੀ, ਰੱਬ ਰਾਖਾ।